ਔਸਤ ਸਾਰੇ ਵਾਹਨ ਦੀ ਨੱਬੇ ਤੋਂ ਪਚਾਨਵੇਂ ਮਣ ਦੇ ਵਿੱਚ ਵਿੱਚ ਰਹਿੰਦੀ ਆ।
ਹੂੰ।
ਕਈ ਵਾਰੀ ਮੌਸਮ ਦਾ ਥੋੜਾ ਮੋਟਾ ਜਿਹੜਾ ਹੇਠਾਂ ਉੱਤੇ ਹੋ ਜਾਂਦਾ, ਪਰ ਨੱਬੇ ਮਣ ਤੋਂ ਸਾਡਾ ਕਦੇ ਵੀ, ਤਕਰੀਬਨ ਸਾਨੂੰ ਚੌਦਾਂ ਪੰਦਰਾਂ ਸਾਲ ਹੋ ਗਏ ਲਾਉਂਦਿਆਂ ਨੂੰ।
ਹਾਂਜੀ।
ਬਈ ਨਾ ਤਾਂ ਕਦੇ ਜਿੰਕ ਪਾਈ ਆ, ਨਾ ਕਦੇ ਲੋਹਾ ਪਾਇਆ, ਕਿਉਂਕਿ ਸਾਡੇ ਨਹਿਰੀ ਪਾਣੀ ਬਹੁਤ ਜ਼ਿਆਦਾ, ਨਹਿਰੀ ਪਾਣੀ ਜਿੱਥੇ ਵਾਹਣ ਨੂੰ ਵੱਧ ਲੱਗਦਾ, ਉੱਥੇ ਮੈਨੂੰ ਨਹੀਂ ਲੱਗਦਾ ਵੀ ਕਿਸੇ ਚੀਜ਼ ਦੀ ਘਾਟ ਰਹਿੰਦੀ ਆ।
ਅੱਛਾ। ਘਾਟ।
ਜੇ ਮਾੜਾ ਮੋਟਾ ਰੋਗ ਹੁੰਦਾ, ਉਹ ਬਿਲਕੁਲ ਖਤਮ ਕਰ ਦਿੰਦੀ ਆ।
ਹੂੰ।
ਦੂਜਾ ਝੋਨੇ ਦਾ ਰੰਗ ਵਧੀਆ ਬਣਾ ਦਿੰਦਾ ਜਿਹੜੀ ਲੈਂਬੜਾ, ਤੇ ਸਸਤੀ ਬਹੁਤ ਪੈਂਦੀ ਆ, ਤਕਰੀਬਨ ਉਹ ਨੱਬੇ ਤੋਂ ਸੌ।
ਹੂੰ।
ਭਰਾ ਕਮੈਂਟ ਵੀ ਕਰਨਗੇ ਵੀ ਨਹਿਰੀ ਪਾਣੀ ਦੇ ਨਾਲ ਗਟੋਲੀ ਰੋਗ ਜ਼ਿਆਦਾ ਬਣਦਾ, ਪਰ ਜੇ ਆਪਾਂ ਬਾਈ ਚੰਗਾ ਫੰਗੀਸਾਈਡ ਕਰਾਂਗੇ ਤਾਂ ਮੈਨੂੰ ਨਹੀਂ ਲੱਗਦਾ ਵੀ ਸਮੱਸਿਆ ਆਊਗੀ ਇਹਦੀ।
ਹੂੰ। ਹਾਂਜੀ।
ਆਮ ਤੌਰ ਤੇ ਆਪਾਂ ਕੀ ਕਰਦੇ ਹਾਂ ਬਾਈ, ਵਾਹਣ ਤਾਂ ਲੈ ਲੈਂਦੇ ਹਾਂ ਛੇ ਸੱਤ ਹਜ਼ਾਰ ਰੁਪਈਆ ਮਹਿੰਗਾ, ਤੇ ਜਦੋਂ ਸਪਰੇਅ ਦਾ ਟਾਈਮ ਆਉਂਦਾ ਉਦੋਂ ਆਪਾਂ ਕਿਰਸ ਕਰਨ ਲੱਗ ਜਾਂਦੇ ਹਾਂ।
ਹੂੰ। ਹੂੰ। ਉਦੋਂ ਸਸਤੀ ਭਾਅ। ਸਹੀ ਗੱਲ ਹੈ ਜੀ। ਫਾਰਮਰ ਚੈਨਲ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੋਸਤੋ, ਵੱਖ-ਵੱਖ ਵਿਸ਼ਿਆਂ ਤੇ ਆਪਣੇ ਚੈਨਲ ਤੇ ਤੁਸੀਂ ਵੀਡੀਓ ਦੇਖਦੇ ਰਹਿੰਦੇ ਹੋ। ਅਗਾਂਹ ਵਧੂ ਕਿਸਾਨਾਂ ਨੂੰ, ਬੱਕਰੀ ਪਾਲਕਾਂ ਨੂੰ ਆਪਾਂ ਤੁਹਾਡੇ ਨਾਲ ਮਿਲਾਉਂਦੇ ਰਹਿੰਦੇ ਹਾਂ। ਤੇ ਅੱਜ ਜਿਹੜੀ ਵੀਡੀਓ ਆਪਾਂ ਸ਼ੂਟ ਕਰਨ ਜਾ ਰਹੇ ਹਾਂ, ਪੰਜਾਬ ਦੇ ਵਿੱਚ ਜਿਹੜਾ ਪਿਛਲੇ ਦਿਨੀ ਝੋਨੇ ਦੀ ਲਵਾਈ ਹੋ ਕੇ ਹਟੀ ਹੈਗੀ ਆ, ਵੱਖ-ਵੱਖ ਕਿਸਮਾਂ ਕਿਸਾਨਾਂ ਨੇ ਆਪਣੇ ਖੇਤਾਂ ਦੇ ਵਿੱਚ ਬੀਜੀਆਂ ਨੇ। ਤੇ ਜੇਕਰ ਆਪਾਂ ਗੱਲ ਕਰੀਏ, ਜਿਹੜੀ ਸਭ ਤੋਂ ਪੁਰਾਣੀ ਕਿਸਮ ਹੈਗੀ ਆ ਪੰਜਾਬ ਦੇ ਵਿੱਚ, ਜਿਹੜੀ ਕਿਸਾਨਾਂ ਦੇ ਵਿੱਚ ਬਹੁਤ ਹਰਮਨ ਪਿਆਰੀ ਵੈਰਾਈਟੀ ਹੈਗੀ ਆ ਪੂਸਾ ਚੁਤਾਲੀ, ਜਿਸ ਨੂੰ ਕਿਸਾਨ ਪੱਕੇ ਝੋਨੇ ਦੇ ਨਾਂ ਨਾਲ ਜਾਣਦੇ ਨੇ। ਬਹੁਤ ਕਿਸਾਨ ਹੈਗੇ ਆ ਜਿਹੜੇ ਇਹ ਵੈਰਾਈਟੀ ਨੂੰ ਆਪਣੇ ਖੇਤਾਂ ਦੇ ਵਿੱਚ ਲਗਾਤਾਰ ਦੋ ਦਹਾਕਿਆਂ ਤੋਂ, ਤਿੰਨ ਦਹਾਕਿਆਂ ਤੋਂ ਬੀਜ ਰਹੇ ਨੇ। ਤੇ ਆਪਾਂ ਇਸ ਵਕਤ ਬੈਠੇ ਹਾਂ ਜੀ ਜੈਤੋ ਦੇ ਖੇਤਾਂ ਦੇ ਵਿੱਚ, ਆਪਣੇ ਨਾਲ ਨੇ ਨੌਜਵਾਨ ਕਿਸਾਨ ਬਾਈ ਜੋਤ ਬਰਾੜ ਜੀ। ਤੇ ਸਭ ਤੋਂ ਪਹਿਲਾਂ ਇਹਨਾਂ ਦਾ ਸਵਾਗਤ ਕਰਦੇ ਹਾਂ। ਇਹਨਾਂ ਦਾ ਜਿਹੜਾ ਹੈਗਾ ਤਜਰਬਾ ਪੂਸਾ ਚੁਤਾਲੀ ਝੋਨੇ ਦੇ ਨਾਲ ਪਿਛਲੇ ਪੰਦਰਾਂ ਸਾਲਾਂ ਤੋਂ ਹੈਗਾ। ਹਰ ਵਾਰ ਇਹ ਇਹ ਵੈਰਾਈਟੀ ਦੀ ਜਿਹੜੀ ਬਿਜਾਈ ਕਰਦੇ ਨੇ। ਇਸ ਵਾਰ ਵੀ ਬਾਈ ਦੇ ਖੇਤਾਂ ਦੇ ਵਿੱਚ ਪੂਸਾ ਚੁਤਾਲੀ ਝੋਨਾ ਜਿਹੜਾ ਲੱਗਿਆ ਹੋਇਆ, ਬਹੁਤ ਸੋਹਣੀ ਫਸਲ ਆ। ਦੋ ਮਹੀਨਿਆਂ ਦੇ ਲਗਭਗ ਜਿਹੜੀ ਫਸਲ ਹੋ ਚੁੱਕੀ ਆ ਤੇ ਬਹੁਤ ਸੋਹਣਾ ਖੇਤ ਆ। ਆਜੋ ਬਾਈ ਨਾਲ ਗੱਲਾਂ ਬਾਤਾਂ ਕਰਦੇ ਆ। ਸਭ ਤੋਂ ਪਹਿਲਾਂ ਬਾਈ ਸਵਾਗਤ ਆ ਜੀ। ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਾਈ ਇੱਥੇ ਪਹੁੰਚਣ ਤੇ।
ਹਾਂਜੀ ਬਾਈ ਜੀ, ਪਹਿਲਾਂ ਤਾਂ ਪੂਸਾ ਚੁਤਾਲੀ ਬਾਰੇ ਦੱਸਿਓ ਜੀ, ਤੁਸੀਂ ਕਿੰਨੇ ਸਮੇਂ ਤੋਂ ਇਹਦੀ ਜਿਹੜੀ ਬਿਜਾਈ ਦਾ ਹੈਗੀ ਆ ਕਰ ਰਹੇ ਹੋ? ਆਪਣਾ ਖੇਤ ਮਿੱਟੀ ਕਿਵੇਂ ਦੀ ਆ, ਪਾਣੀ ਕਿਵੇਂ ਦਾ ਹੈਗਾ ਜੀ?
ਸਾਨੂੰ ਬਾਈ ਜਗਮੀਤ ਤਕਰੀਬਨ ਚੌਦਾਂ ਪੰਦਰਾਂ ਸਾਲ ਹੋ ਗਏ ਇਹ ਵੈਰਾਈਟੀ ਲਾਉਂਦੇ ਨੂੰ।
ਹਾਂਜੀ।
ਆਮ ਤੌਰ 'ਤੇ ਇਹਦੇ ਵੱਖੋ ਵੱਖਰੇ ਨਾਮ ਆ, ਕਈ ਪੂਸਾ ਚੁਤਾਲੀ ਕਹਿ ਦਿੰਦੇ ਆ, ਕੋਈ ਪੀਲਾ ਪੂਸਾ ਕਹਿ ਦਿੰਦੇ ਆ, ਪਰ ਸਾਡੇ ਏਰੀਏ 'ਚ ਬਾਈ ਇਹਨੂੰ ਡੋਗਰ ਪੂਸੇ ਵਾਲੀਆਂ ਜਿਹੜਾ ਨਾਮ ਦਿੱਤਾ ਗਿਆ।
ਹੂੰ।
ਅਤੇ ਪਾਣੀ ਦੀ ਗੱਲ ਕਰੀਏ ਬਾਈ, ਸਾਡੇ ਨਹਿਰੀ ਪਾਣੀ ਬਹੁਤ ਜ਼ਿਆਦਾ, ਅਤੇ ਨਹਿਰੀ ਪਾਣੀ ਨੂੰ ਜੇ ਆਪਾਂ ਦੇਖੀਏ ਤਾਂ ਡੋਗਰ ਪੂਸਾ ਬਹੁਤ ਜ਼ਿਆਦਾ ਮੰਨਦਾ, ਸੋਨੇ 'ਤੇ ਸੁਹਾਗੇ ਵਾਲੀ ਗੱਲ ਹੀ ਹੋ ਜਾਂਦੀ ਆ।
ਹਾਂਜੀ। ਹਾਂਜੀ। ਮੰਨਦਾ ਜੀ। ਹੂੰ।
ਬਾਕੀ ਪਾਣੀ ਚੰਗਾ ਬਾਈ, ਜਿਹੜਾ ਪਾਣੀ ਵੈਸੇ ਵੀ ਨਹਿਰੀ ਪਾਣੀ ਵੀ ਬਹੁਤ ਆ, ਮੋਟਰਾਂ ਦਾ ਵੀ ਪਾਣੀ ਜਿਹੜਾ ਇੱਕ ਨੰਬਰ ਆ, ਅਤੇ ਮਿੱਟੀ ਸਾਡੇ ਬਾਈ ਪੱਕੇ ਵਾਹਣ ਆ ਕੋਰ ਵਾਲੇ, ਅਤੇ ਤਕਰੀਬਨ ਲੰਮਾ ਸਮਾਂ ਹੋ ਗਿਆ ਜਿਹੜਾ ਝੋਨੇ ਦੀ ਖੇਤੀ ਹੁੰਦੀ ਆ।
ਹਾਂਜੀ। ਕਿੰਨਾ ਸਾਲ ਹੋ ਗਏ ਬਈ ਝੋਨਾ ਲੱਗਦੇ ਨੂੰ ਇੱਥੇ?
ਸਾਡੇ ਬਾਈ ਤਕਰੀਬਨ ਤੇਈ ਚੌਵੀ ਸਾਲ ਹੋ ਗਏ ਲੱਗਦੇ ਨੂੰ, ਅਤੇ ਪੰਦਰਾਂ ਸਾਲ ਤੋਂ ਆਪਾਂ ਜਿਹੜਾ ਇਹ ਡੋਗਰ ਪੂਸਾ ਲਾਉਂਦੇ ਆ ਰਹੇ ਹਾਂ ਬਾਈ।
ਅੱਛਾ। ਜਿਹੜਾ ਡੋਗਰ ਪੂਸਾ ਜਾਂ ਪੂਸਾ ਚੁਤਾਲੀ ਆ ਬਾਈ, ਜਿਵੇਂ ਕੋਈ ਕਹਿੰਦਾ ਵੀ ਠੰਡੇ ਵਾਹਣ ਵਾਸਤੇ ਡੋਗਰ ਆਹ ਪੂਸਾ ਚੁਤਾਲੀ ਹੁੰਦਾ ਹਨਾ, ਡੋਗਰਾ ਜਿਹੜਾ ਤੱਤੇ ਪਾਣੀ ਤੇ ਵੀ ਹੋ ਜਾਂਦਾ।
ਜੀ ਜੀ।
ਇਹ ਅਸਲ ਦੇ ਵਿੱਚ ਫਰਕ ਹੈਗਾ ਇਹ ਵੈਰਾਈਟੀਆਂ ਦੇ ਵਿੱਚ ਜਾਂ ਇੱਕੋ ਵੈਰਾਈਟੀ ਆ, ਲੋਕ ਵੱਖ-ਵੱਖ ਨਾਂ ਲੈਂਦੇ ਆ ਇਹਦਾ ਜੀ?
ਨਹੀਂ, ਵੈਰਾਈਟੀ ਤਾਂ ਮੇਰੇ ਹਿਸਾਬ ਨਾਲ ਤਾਂ ਬਾਈ ਜਿੱਥੋਂ ਤੱਕ ਆਪਾਂ ਸਰਚ ਕੀਤੀ ਹੈ ਵੈਰਾਈਟੀ ਇੱਕ ਹੀ ਆ, ਪਰ ਇਹਦਾ ਨਾਮ ਦਿੱਤਾ ਵਾ।
ਹੂੰ।
ਜਿਵੇਂ ਆਪਾਂ ਇੱਧਰ ਮਾਨਸਾ ਏਰੀਏ 'ਚ ਦੇਖੀਏ, ਉੱਧਰ ਪੀਲੀ ਪੂਸਾ ਕਹਿ ਦਿੰਦੇ ਆ ਇਹਨੂੰ, ਕਈ ਜਗ੍ਹਾ 'ਚ ਪੀਲਾ ਪੂਸਾ ਕਹਿ ਦਿੰਦੇ ਆ ਨਾ, ਪੂਸਾ ਚੁਤਾਲੀ ਕਹਿ ਦਿੰਦੇ ਆ।
ਹਾਂ। ਹਾਂਜੀ।
ਆਪਣੇ ਇੱਧਰ ਜੇ ਮਾਲਵੇ 'ਚ ਆਪਾਂ ਦੇਖੀਏ, ਆਪਣੇ ਜੈਤੋ ਦੇ ਆਸ-ਪਾਸ ਪਿੰਡਾਂ 'ਚ, ਆਪਣੇ ਇੱਧਰ ਡੋਗਰ ਪੂਸਾ ਕਹਿ ਦਿੰਦੇ ਆ।
ਡੋਗਰ ਪੂਸਾ ਕਹਿ ਦਿੰਦੇ ਜੀ।
ਕਾਮਯਾਬ ਇਹ ਬਾਈ ਦੋਵਾਂ 'ਤੇ ਆ, ਪਾਣੀ ਚੰਗਾ ਹੋਵੇ, ਤੱਤਾ ਹੋਵੇ, ਠੰਡਾ ਹੋਵੇ, ਪਰ ਕਾਮਯਾਬ ਇਹ ਹੁੰਦਾ ਚੰਗੇ ਪਾਣੀ 'ਤੇ ਆ, ਇੱਕ ਨੰਬਰ 'ਤੇ ਹੀ ਹੁੰਦਾ ਬਿਲਕੁਲ ਬਾਈ।
ਹੂੰ। ਇੱਕ ਨੰਬਰ ਤੇ ਹੁੰਦਾ ਹੈਗਾ। ਬਈ ਜੇਕਰ ਇਹਦੇ ਗੱਲ ਕਰੀਏ ਆਪਾਂ ਝਾੜ ਦੀ, ਕਿਉਂਕਿ ਹਰ ਬੰਦਾ ਆਪਦੇ ਹਿਸਾਬ ਨਾਲ ਝਾੜ ਦੱਸਦਾ, ਕੋਈ ਕਹਿ ਦਿੰਦਾ ਸਾਡੇ ਸੌ ਮਣ ਹੋ ਗਿਆ, ਕੋਈ ਇੱਕ ਸੌ ਪੰਜ ਵੀ ਕਹਿ ਦਿੰਦਾ, ਕੋਈ ਪਚਾਨਵੇਂ, ਮੈਨੂੰ ਲੱਗਦਾ ਵੀ ਨੱਬੇ ਤੋਂ ਘੱਟ ਤਾਂ ਕੋਈ ਨਾਂ ਹੀ ਨਹੀਂ ਲੈਂਦਾ ਹਨਾ।
ਜੀ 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 ਬਾਈ।
ਤੁਹਾਨੂੰ ਇੰਨਾ ਸਮਾਂ ਹੋ ਗਿਆ, ਸਹੀ ਸਹੀ ਦੱਸੋ ਵੀ ਝਾੜ ਕਿੰਨਾ ਆ ਜਾਂਦਾ ਬਈ ਆਪਣੇ?
ਸਾਡੇ ਬਾਈ ਔਸਤ ਸਾਰੇ ਵਾਹਨ ਦੀ ਨੱਬੇ ਤੋਂ ਪਚਾਨਵੇਂ ਮਣ ਦੇ ਵਿੱਚ ਵਿੱਚ ਰਹਿੰਦੀ ਆ।
ਹੂੰ।
ਕਈ ਵਾਰੀ ਮੌਸਮ ਦਾ ਥੋੜ੍ਹਾ ਮੋਟਾ ਜਿਹੜਾ ਹੇਠਾਂ ਉੱਤੇ ਹੋ ਜਾਂਦਾ, ਪਰ ਨੱਬੇ ਮਣ ਤੋਂ ਸਾਡਾ ਕਦੇ ਵੀ ਤਕਰੀਬਨ ਸਾਨੂੰ ਚੌਦਾਂ ਪੰਦਰਾਂ ਸਾਲ ਹੋ ਗਏ ਲਾਉਂਦਿਆਂ ਨੂੰ, ਨੱਬੇ ਮਣ ਤੋਂ ਨਹੀਂ ਘਟਿਆ ਬਾਈ।
ਹਾਂਜੀ। ਘਟਿਆ ਨਹੀਂ।
ਉਹ ਤੋਂ ਬਾਅਦ ਲਾਸਟ ਜੇ ਆਪਾਂ ਦੇਖੀਏ, ਐਵੇਂ ਆਪਾਂ ਕਹੀ ਚੱਲੇ ਵੀ ਸਾਡਾ ਸੌ ਮਣ ਹੋ ਜਾਂਦਾ, ਨੱਬੇ ਤੋਂ ਪਚਾਨਵੇਂ ਮਣ ਤੱਕ ਬਈ ਜਿਹੜੀ ਆਪਣੀ ਔਸਤ ਪੈਂਦੀ ਆ।
ਠੀਕ ਹੈ ਜੀ। ਹਾਂਜੀ।
ਤਿੰਨ ਗੱਟੇ ਹੀ ਆਪਾਂ ਜਿਹੜੇ ਨੇ ਯੂਰੀਆ ਦੇ ਪਾਉਣੇ ਆ। ਪਹਿਲਾਂ ਪੰਜਾਹ ਕਿੱਲੋ ਦਾ ਗੱਟਾ ਸੀਗਾ, ਉਦੋਂ ਵੀ ਤਿੰਨ ਗੱਟੇ ਹੀ ਪਾਉਂਦੇ ਸੀ, ਅਤੇ ਹੁਣ ਆ ਪਿਛਲੇ ਤਿੰਨ ਚਾਰ ਸਾਲਾਂ ਤੋਂ ਜਿਹੜਾ ਪੰਤਾਲੀ ਕਿੱਲੋ ਡੋਜ਼ ਕਰਤੀ ਆ ਨਾ ਗੱਟੇ ਦੀ, ਹੁਣ ਵੀ ਅਸੀਂ ਤਿੰਨ ਗੱਟੇ ਹੀ ਪਾਉਣੇ, ਤਿੰਨ ਹੀ ਪਾਉਣੇ ਆ ਬਾਈ।
ਹਾਂਜੀ। ਹੂੰ। ਹੁਣ ਵੀ ਤਿੰਨ ਹੀ ਪਾਉਣੇ ਹੋ। ਜਿਹੜੇ ਕਿਸਾਨ ਬਹੁਤ ਕਹਿੰਦੇ ਆ ਜਿਹੜੇ ਛੱਡ ਚੁੱਕੇ ਆ ਪੂਸਾ ਚੁਤਾਲੀ ਨੂੰ, ਇੱਕ ਤਾਂ ਕਹਿੰਦੇ ਆ ਵੀ ਸਮਾਂ ਬਹੁਤ ਜ਼ਿਆਦਾ ਲੈਂਦਾ ਇਹ ਹਨਾ, ਦੂਜੀ ਗੱਲ ਵੀ ਇਹਨੂੰ ਝੁਲਸ ਰੋਗ ਜਿਹੜਾ ਹੌਪਰ ਦੀ ਸਮੱਸਿਆ ਆਉਂਦੀ ਆ, ਲੰਮੀ ਕਿਸਮ ਹੋਣ ਕਰਕੇ ਜਿਹੜੀਆਂ ਪਿੱਛੋਂ ਬਿਮਾਰੀਆਂ ਬਹੁਤ ਜ਼ਿਆਦਾ ਪੈਂਦੀਆਂ, ਅਤੇ ਇੱਕ ਕਹਿੰਦੇ ਆ ਵੀ ਜਿਹੜਾ ਇਹ ਡਿੱਗ ਵੀ ਪੈਂਦਾ ਹੈਗਾ, ਪਰਾਲੀ ਜ਼ਿਆਦਾ ਹੁੰਦੀ ਆ, ਸਾਂਭਣੀ ਔਖੀ ਹੋ ਜਾਂਦੀ ਆ ਪਰਾਲੀ।
ਜੀ ਜੀ ਜੀ।
ਤੁਸੀਂ ਫਿਰ ਇਹਨਾਂ ਸਮੱਸਿਆ ਨਾਲ ਕਿਵੇਂ ਬਈ ਸਾਹਮਣਾ ਕਰਦੇ ਹੋ?
ਜਿਹੜੀ ਗੱਲ ਹੈਗੀ ਆ ਲੰਮਾ ਸਮਾਂ ਲੈਣ ਦੀ, ਖਰਚਾ ਜ਼ਿਆਦਾ ਲੈਂਦਾ, ਸਪਰੇਆਂ ਜ਼ਿਆਦਾ ਲੈਂਦਾ, ਹਨਾ, ਤੁਹਾਡਾ ਕੀ ਤਜਰਬਾ ਹੈਗਾ ਇੱਥੇ?
ਸਾਨੂੰ ਤਾਂ ਬਈ ਜੇ ਜਗਮੀਤ ਆਪਾਂ ਗੱਲ ਕਰੀਏ ਕੋਈ ਔਖਾ ਨਹੀਂ ਲੱਗਦਾ, ਕਿਉਂਕਿ ਤਜਰਬਾ ਕੁਛ ਤਾਂ ਜ਼ਿਆਦਾ ਕੁ ਹੋ ਗਿਆ ਨਾ, ਕੁਛ ਟਾਈਮ ਜ਼ਿਆਦਾ ਹੋ ਗਿਆ ਲਾਉਂਦੇ ਕਰਕੇ।
ਹੂੰ। ਹਾਂਜੀ।
ਸਾਨੂੰ ਹਲੇ ਜਿਹੜੀ ਆਮ ਵੈਰਾਈਟੀ ਜਿਵੇਂ ਛੱਬੀ ਆ ਗਈ ਜਾਂ ਕੁਛ ਜਿਹੜੀਆਂ ਨਵੀਆਂ ਵੈਰਾਈਟੀਆਂ ਆ ਗਈਆਂ, ਇਹ ਲਾਉਣ ਤੋਂ ਅਸੀਂ ਡਰਦੇ ਹਾਂ, ਪਰ ਇਹ ਨਹੀਂ ਬਈ ਸਾਨੂੰ ਬਿਲਕੁਲ ਵੀ ਔਖਾ ਲੱਗਦਾ।
ਹੂੰ। ਹਾਂਜੀ।
ਸਾਨੂੰ ਤਕਰੀਬਨ ਚੌਦਾਂ ਪੰਦਰਾਂ ਸਾਲ ਹੋ ਗਏ ਲਾਉਂਦੇ ਨੂੰ ਬਾਈ। ਅਸੀਂ ਦਸ ਜੂਨ ਨੂੰ ਬਾਈ ਜਿਹੜਾ ਇਹ ਲਾਉਣਾ ਸਟਾਰਟ ਕਰ ਦਿੰਦੇ ਹਾਂ।
ਹੂੰ।
ਦਸ ਮਈ ਨੂੰ ਇਹਦੀ ਜਿਹੜੀ ਪਨੀਰੀ ਬੀਜਦੇ ਹੁੰਦੇ ਹਾਂ। ਇੱਕ ਮਹੀਨੇ ਦੀ ਪਨੀਰੀ ਅਸੀਂ ਜਦੋਂ ਹੋ ਜਾਂਦੀ ਹੈ ਦਸ ਜੂਨ ਦੇ ਤਕਰੀਬਨ ਦਸ ਗਿਆਰਾਂ ਤਰੀਕ ਨੂੰ ਜਿਹੜਾ ਲਾਉਣਾ ਸਟਾਰਟ ਕਰ ਦਿੰਦੇ ਹਾਂ।
ਹਾਂਜੀ।
ਦੂਜੇ ਝੋਨੇ ਦੇ ਨਾਲ ਹੀ ਬਾਈ ਤਿੰਨ ਚਾਰ ਵੱਧ ਤੋਂ ਵੱਧ ਹਫ਼ਤੇ ਦਾ ਟਾਈਮ ਪੈਂਦਾ, ਉਹਨਾਂ ਦੇ ਨਾਲ ਹੀ ਵੱਢਿਆ ਜਾਂਦਾ ਇਹ।
ਠੀਕ ਹੈ ਜੀ। ਨਾਲ ਹੀ ਵੱਢਿਆ ਜਾਂਦਾ।
ਹਾਂ ਬਿਲਕੁਲ ਬਾਈ।
ਜਿਵੇਂ ਮੂਛਲ ਹੋ ਗਿਆ ਚੌਦਾਂ ਸੌ ਇੱਕ ਤੇ ਇਹ ਪੂਸਾ ਚੁਤਾਲੀ, ਇਹ ਇਕੱਠੇ ਜਿਹੇ ਆਉਂਦੇ ਹੈਗੇ ਆ, ਹਨਾ।
ਹਾਂ ਬਸ ਸੇਮ ਜਿਹਾ ਹੀ ਉਹ ਹੋ ਜਾਂਦਾ, ਹਾਂ ਇਕੱਠਾ ਹੀ ਹੋ ਜਾਂਦਾ ਬਾਈ।
ਤੇ ਬਈ ਹੁਣ ਇਹਦੀ ਆਪਾਂ ਲਵਾਈ ਦੀ ਗੱਲ ਕਰਦੇ ਹਾਂ, ਜਿਹੜਾ ਤੁਹਾਡਾ ਖੇਤ ਆਪਾਂ ਦੇਖ ਰਹੇ ਹਾਂ, ਮੈਨੂੰ ਲੱਗਦਾ ਇਹ ਲੱਗ ਲੱਗ ਖੜਾ ਹੋਊਗਾ, ਹਨਾ।
ਜੀ ਬਾਈ।
ਤੇ ਇੱਕ ਕਿੰਨੇ ਟਾਈਮ ਦੀ ਲਵਾਈ ਹੈਗੀ ਹੈ, ਕਿੰਨੀ ਤਰੀਕ ਨੂੰ ਤੁਸੀਂ?
ਇਹ ਦਸ ਜੂਨ ਨੂੰ ਲਾਇਆ ਸੀ ਬਾਈ, ਅੱਜ ਤਕਰੀਬਨ ਅੱਠ ਤਰੀਕ ਹੋ ਗਈ ਤੇ ਇੱਕ ਜਿਵੇਂ ਵਿੱਚੋਂ ਇਕੱਤੀ ਮਹੀਨਾ ਸੀਗਾ, ਅੱਜ ਤਕਰੀਬਨ ਇਹ ਸੱਠ ਕੁ ਦਿਨਾਂ ਦਾ ਹੋ ਗਿਆ ਬਾਈ।
ਅੱਛਾ। ਹੂੰ। ਕੀ ਕੁਛ ਹੁਣ ਤੱਕ ਇਹ 'ਚ ਪਾ ਚੁੱਕੇ ਹੋ, ਸਹੀ ਸਹੀ ਦੱਸਿਓ ਨਾ, ਕਿੰਨੀ ਯੂਰੀਆ, ਡੀ ਏ ਪੀ ਜਾਂ ਕੋਈ ਫੋਟ ਵਾਲਾ ਸਮਾਨ, ਫੰਗੀ ਸਾਈਡ, ਪਦਾਨ, ਫੋਰੇਟ, ਕੀ ਹੁਣ ਤੱਕ ਇਹ 'ਚ ਪਾਇਆ ਹੈਗਾ ਜੀ?
ਜੀ। ਇਹਦੇ 'ਚ ਬਈ ਆਪਾਂ ਆਪਦਾ ਤਜਰਬਾ ਦੱਸਦੇ ਹਾਂ, ਆਪਾਂ ਕੋਈ ਰਿਕਮੈਂਡ ਨਹੀਂ ਕਰਦੇ ਆਪਣੇ ਕਿਸਾਨ ਭਰਾਵਾਂ ਨੂੰ ਵੀ ਤੁਸੀਂ ਆਹ ਚੀਜ਼ ਹੀ ਪਾਓ, ਕਿਉਂਕਿ ਵਾਹਣਾ ਵਾਹਣਾ ਦਾ ਅਲੱਗ-ਅਲੱਗ ਸਿਸਟਮ ਹੁੰਦਾ ਨਾ ਬਾਈ, ਕਿਤੇ ਕਿਆ ਕਾਸੇ ਚੀਜ਼ ਦੀ ਕਮੀ ਹੁੰਦੀ ਆ, ਕਿਤੇ ਜਿੰਕ ਦੀ ਕਮੀ ਆ, ਕਿਤੇ ਲੋਹੇ ਦੀ ਕਮੀ ਆ।
ਹਾਂ। ਹੂੰ। ਹਾਂ, ਹਰ ਇੱਕ ਖੇਤ ਵੱਖ ਵੱਖ ਹੁੰਦੇ।
ਅਸੀਂ ਬਾਈ ਨਾ ਤਾਂ ਕਦੇ ਜਿੰਕ ਪਾਈ ਆ, ਨਾ ਕਦੇ ਲੋਹਾ ਪਾਇਆ, ਕਿਉਂਕਿ ਸਾਡੇ ਨਹਿਰੀ ਪਾਣੀ ਬਹੁਤ ਜ਼ਿਆਦਾ, ਨਹਿਰੀ ਪਾਣੀ ਜਿੱਥੇ ਵਾਹਣ ਨੂੰ ਵੱਧ ਲੱਗਦਾ ਉੱਥੇ ਮੈਨੂੰ ਨਹੀਂ ਲੱਗਦਾ ਵੀ ਕਿਸੇ ਚੀਜ਼ ਦੀ ਘਾਟ ਰਹਿੰਦੀ ਆ।
ਅੱਛਾ। ਘਾਟ ਹੋ ਗਈ।
ਜੇ ਆਪਾਂ ਸਟਾਰਟਿੰਗ ਤੋਂ ਗੱਲ ਕਰੀਏ ਬਾਈ, ਦਸ ਜੂਨ ਨੂੰ ਅਸੀਂ ਜਿਹੜਾ ਝੋਨਾ ਲਾਇਆ ਸੀਗਾ ਅਤੇ ਦੂਜੇ ਦਿਨ ਜਿਹੜੀ ਹੈ ਛੇ ਸੌ ਐਮ ਐਲ ਆਪਾਂ ਸਿੰਜੈਂਟਾ ਕੰਪਨੀ ਦੀ ਪਟੀਲਾ ਕਲੋਰ ਪਾਉਂਦੇ ਆ ਘਾਹ ਵਾਸਤੇ।
ਹੂੰ।
ਘਾਹ ਵੈਸੇ ਹੁੰਦਾ ਨਹੀਂ ਕਿਉਂਕਿ ਵਾਹਣ ਆ ਬਈ ਤਕਰੀਬਨ ਚੌਦਾਂ ਪੰਦਰਾਂ ਸਾਲ ਤੋਂ ਸਾਨੂੰ ਆਹੀ ਲਾਉਂਦੇ ਨੂੰ ਹੋ ਗਏ, ਤਕਰੀਬਨ ਪੱਕੇ ਵਾਹਣ ਆ, ਘਾਹ ਦੀ ਤਾਂ ਸਮੱਸਿਆ ਆਉਂਦੀ ਨਹੀਂ, ਪਰ ਫਿਰ ਵੀ ਇੱਕ ਜਿਹੜੀ ਜ਼ਿੰਮੇਵਾਰੀ ਹੁੰਦੀ ਹੈ ਵੀ ਯਾਰ ਹੋ ਨਾ ਜਾਵੇ, ਡਰ ਹੁੰਦਾ ਨਾ।
ਠੀਕ ਹੈ ਜੀ। ਹੂੰ। ਹਾਂ, ਪਾਉਣੇ ਹੀ ਪਾਉਣੇ ਆਪਾਂ।
ਛੇ ਸੌ ਐਮ ਐਲ ਆਪਾਂ ਬਾਈ ਪਾਉਂਦੇ ਆ ਪਟੀਲਾ ਕਲੋਰ ਇਹਦੇ 'ਚ।
ਹਾਂਜੀ।
ਉਦੋਂ ਬਾਅਦ ਜਦੋਂ ਤਕਰੀਬਨ ਹਫ਼ਤਾ ਹੋ ਜਾਂਦਾ ਲੱਗੇ ਨੂੰ, ਇੱਕ ਗੱਟਾ ਸੁਫਰ ਦਾ ਦਾਣੇਦਾਰ ਦਾ, ਇੱਕ ਗੱਟਾ ਯੂਰੀਆ ਦਾ ਰਲਾ ਕੇ, ਮੰਨ ਲਓ ਵੀ ਪਹਿਲਾਂ ਸੁਫਰ ਸਿੱਟ ਦਿੰਦੇ ਹਾਂ, ਨਾਲ ਦੀ ਨਾਲ ਹੀ ਜਿਹੜੀ ਇੱਕ ਗੱਟਾ ਯੂਰੀਆ, ਅਤੇ ਉਸ ਤੋਂ ਬਾਅਦ ਬਾਈ ਅੱਠ ਦਿਨਾਂ ਬਾਅਦ ਪਹਿਲੀ ਰੇਹ ਤੋਂ ਅੱਧਾ ਕਿੱਲੋ ਬਾਰਾਂ ਤਰੇਹਠ ਅਤੇ ਇੱਕ ਗੱਟਾ ਯੂਰੀਆ ਦਾ, ਹਾਂ ਯੂਰੀਆ 'ਚ ਮਿਕਸ ਕਰਕੇ ਬਈ।
ਹੂੰ। ਅੱਛਾ। ਠੀਕ ਹੈ ਜੀ। ਹੂੰ। ਅੱਛਾ। ਫੰਗੀ ਸਾਈਡ ਜਿਹੜਾ ਪਾਉਣੇ ਹੋ, ਹਨਾ, ਯੂਰੀਆ 'ਚ ਮਿਕਸ ਕਰਕੇ ਪਾ ਦਿੰਦੇ ਹੋ?
ਅਤੇ ਉਸ ਤੋਂ ਬਾਅਦ ਬਈ ਦੋ ਤਿੰਨ ਦਿਨਾਂ ਬਾਅਦ ਦੂਜੀ ਰੇਹ ਤੋਂ ਬਾਅਦ ਕਈ ਆਪਣੇ ਕਿਸਾਨ ਭਰਾ ਕਲੋਰੋ ਪਾਉਂਦੇ ਆ, ਪਰ ਬਈ ਸਾਨੂੰ ਤਕਰੀਬਨ ਅੱਠ ਨੌ ਸਾਲ ਹੋ ਗਏ ਅਸੀਂ ਲੈਂਬੜਾ ਪਾਉਂਦੇ ਆ ਢਾਈ ਸੌ ਐਮ ਐਲ ਕਿੱਲੇ ਦੀ, ਕਰਾਟੇ ਕਹਿ ਦਿੰਦੇ ਆ।
ਠੀਕ ਹੈ ਜੀ। ਹੂੰ। ਅੱਛਾ, ਜਿਹਨੂੰ ਕਰਾਟੇ ਕਹਿ ਦਿੰਦੇ ਆ। ਅੱਛਾ।
ਚਾਰ ਸੌ ਇੱਕ ਲੀਟਰ ਪਾਉਣੇ ਆ ਚਾਰ ਕਿੱਲਿਆਂ 'ਤੇ, ਮੰਨ ਲਓ ਵੀ ਢਾਈ ਸੌ ਐਮ ਐਲ ਕਿੱਲੇ ਦੀ ਡੋਜ਼।
ਅੱਛਾ, ਕਿੱਲੇ ਦੀ ਪਾਉਂਦੇ ਹੋ।
ਹਾਂ, ਉਹਦਾ ਫਾਇਦਾ ਬਈ ਇਹ ਆ ਵੀ ਇੱਕ ਤਾਂ ਜੜ ਤੋਂ ਜਿੰਨਾ ਕੋਈ ਮਾੜਾ ਮੋਟਾ ਰੋਗ ਹੁੰਦਾ ਉਹ ਬਿਲਕੁਲ ਖਤਮ ਕਰ ਦਿੰਦੀ ਆ।
ਹੂੰ
ਦੂਜਾ ਕ ਝੋਨੇ ਦਾ ਰੰਗ ਵਧੀਆ ਬਣਾ ਦਿੰਦਾ ਜਿਹੜੀ ਲੈਂਬੜਾ, ਅਤੇ ਸਸਤੀ ਬਹੁਤ ਪੈਂਦੀ ਆ, ਤਕਰੀਬਨ ਉਹ ਨੱਬੇ ਤੋਂ ਸੌ ਕੁ ਰੁਪਏ ਕਿੱਲਾ ਪੈਂਦੀ ਆ।
ਹੂੰ ਉਹ ਫਿਰ ਕਾਹਦੇ 'ਚ ਮਿਲਾ ਕੇ ਪਾਉਣੇ ਹੋ ਤੁਸੀਂ?
ਉਹ ਬਾਈ ਜਿਵੇਂ ਆਪਾਂ ਪਟੀਲਾ ਕਲੋਰ ਪਾਉਂਦੇ ਆ ਡਰੰਮੀ ਨਾਲ ਤੂਤਰੀ ਬਣਾ ਕੇ।
ਅੱਛਾ, ਤੂਤਰੀ ਬੰਨ ਕੇ।
ਹਾਂ, ਪਿੰਡਾ ਹਾਂ ਬਾਈ ਥੋੜ੍ਹੀ ਜਿਹੀ ਊਣੀ ਰੱਖ ਲੈਂਦੇ ਹਾਂ।
ਪਿੰਡਾ ਬਹੁਤ ਮਚਾਉਂਦੀ ਆ। ਹਾਂ। ਅੱਛਾ।
ਅਤੇ ਉਸ ਤੋਂ ਬਾਅਦ ਤੀਜਾ ਗੱਟਾ ਬਾਈ ਇਕੱਲਾ ਯੂਰੀਏ ਦਾ, ਤਕਰੀਬਨ ਆਪਾਂ ਲਾਉਣ ਤੋਂ ਬੱਤੀ ਤੇਤੀ ਦਿਨਾਂ ਦੇ ਵਿੱਚ ਵਿੱਚ ਜਿਹੜੀ ਯੂਰੀਆ ਉਹ ਪੂਰੀ ਕਰ ਦਿੰਦੇ ਹਾਂ ਤਿੰਨ ਗੱਟੇ।
ਅੱਛਾ,
ਉਸ ਤੋਂ ਬਾਅਦ ਜਦੋਂ ਮੰਨ ਲਓ ਵੀ ਨਸਾਰੇ 'ਤੇ ਆ ਜਾਂਦਾ ਝੋਨਾ, ਜਿਵੇਂ ਹੁਣ ਸੱਠ ਦਿਨ ਹੋ ਗਏ, ਜੇ ਮੀਂਹ ਪੈ ਗਿਆ ਹੁਣ ਤਕਰੀਬਨ ਬਾਰਿਸ਼ ਜ਼ਿਆਦਾ ਸੀਗੀ, ਹੁਣ ਇਸ ਵਕਤ ਜਿਹੜੀ ਗੋਭ ਵਾਲੀ ਸੁੰਡੀ ਦੀ ਅਤੇ ਪੱਤਾ ਲਪੇਟ ਦੀ ਸਮੱਸਿਆ ਸੀਗੀ, ਪਰ ਹੁਣ ਜਿਹੜਾ ਮੌਸਮ ਦੁਬਾਰਾ ਫੇਰ ਬੱਦਲਵਾਈ ਵਾਲੇ ਦੱਸਦੇ ਆ ਨਾ, ਹੁਣ ਆਪਾਂ ਅੱਠ ਕਿੱਲੋ ਪਾਵਾਂਗੇ ਪਦਾਨ ਇਹਨੂੰ ਬਈ, ਪੂਰੀ ਚੰਗੀ ਕੰਪਨੀ ਦੀ ਜਾਂ ਘਰੜਾ ਦੀ ਜਾਂ ਧਾਨਕਾ ਦੀ ਪਾਉਂਦੇ ਆ।
ਠੀਕ ਹੈ ਜੀ। ਹੂੰ ਹੂੰ ਇੱਕ ਕਿੱਲੇ ਦੀ। ਅੱਛਾ।
ਉਹ ਤੋਂ ਬਾਅਦ ਦੋ ਸਪਰੇਆਂ, ਸਪਰੇਅ ਦੇ ਵਿੱਚ ਬਈ ਪੂਰਾ ਚੰਗਾ ਫੰਗੀਸਾਈਡ, ਇੱਕ ਅਕਟਾਰਾ ਲਿਕੁਇਡ ਅਤੇ ਇੱਕ ਸੁੰਡੀ ਵਾਲੀ, ਦੋ ਸਪਰੇਆਂ ਕਰਾਂਗੇ ਪੱਕਣ ਤੱਕ।
ਹੂੰ ਹਾਂਜੀ। ਅੱਛਾ, ਪੱਕਣ ਤੱਕ ਦੋ ਸਪਰੇਆਂ, ਇੱਕ ਵਾਰੀ ਪਦਾਨ ਪਾਉਣਾ।
ਇੱਕ ਵਾਰੀ ਪਦਾਨ ਅੱਠ ਕਿੱਲੋ ਕਿੱਲੇ ਦੀ ਅਤੇ ਦੋ ਸਪਰੇਆਂ।
ਹਾਂਜੀ। ਅੱਛਾ ਜੀ।
ਸਪਰੇਆਂ ਦੇ ਵਿੱਚ ਦੋਨਾਂ ਦੋਨਾਂ ਵਾਰੀ ਬਈ ਪੂਰਾ ਵਧੀਆ ਜਿਹੜਾ ਫੰਗੀਸਾਈਡ, ਇੱਕ ਅਕਟਾਰਾ ਲਿਕੁਇਡ ਅਤੇ ਇੱਕ ਸੁੰਡੀ ਵਾਲੀ।
ਹੂੰ
ਆਮ ਤੌਰ 'ਤੇ ਆਪਾਂ ਕਈ ਕਿਸਾਨ ਭਰਾ ਜਿਹੜੀ ਲਾਸਟ ਸਪਰੇਅ ਕਰਦੇ ਆ ਉਹਦੇ 'ਚ ਫੰਗੀਸਾਈਡ ਅਤੇ ਅਕਟਾਰਾ ਹੀ ਪਾ ਦਿੰਦੇ ਆ।
ਹਾਂਜੀ।
ਅਸੀਂ ਜਿਹੜੀ ਲਾਸਟ ਸਪਰੇਅ ਵੀ ਕਰਦੇ ਆ ਉਹਦੇ ਵਿੱਚ ਵੀ ਸੁੰਡੀ ਵਾਲੀ ਜਿਹੜੀ ਦਵਾਈ ਪਾਉਂਦੇ। ਜੇ ਮੰਨ ਲਓ ਵੀ ਲਾਸਟ ਸਪਰੇਅ ਦੇ ਵਿੱਚ ਇਹ ਹੁੰਦਾ ਵੀ ਚਾਰ ਕਿੱਲਿਆਂ 'ਤੇ ਲੀਟਰ ਪੈਂਦਾ, ਉਹ ਅਸੀਂ ਛੇ ਕਿੱਲਿਆਂ 'ਤੇ ਪਾ ਦਿੰਦੇ ਹਾਂ ਲੀਟਰ।
ਹੂੰ ਠੀਕ ਹੈ ਜੀ, ਡੋਜ਼ ਘਟਾ ਦਿੰਦੇ ਹੋ।
ਅਤੇ ਕਦੇ ਬਾਈ ਹਾਂ ਡੋਜ਼ ਘਟਾ ਦਿੰਦੇ ਹਾਂ। ਸਾਨੂੰ ਬਾਈ ਅੱਜ ਤੱਕ ਨਾ ਤਾਂ ਇਹਦੇ ਡਿੱਗਣ ਦੀ ਸਮੱਸਿਆ ਆਈ ਆ, ਨਾ ਕੋਈ ਹੋਪਰ ਬਣਿਆ, ਨਾ ਕੋਈ ਐਂ ਵੀ ਪਟਾਕਾ ਮਾਰ ਜਾਂਦਾ।
ਹੂੰ
ਆਮ ਤੌਰ 'ਤੇ ਡੋਗਰ ਨੂੰ ਹੁੰਦਾ ਵੀ ਗਟੋਲੀ ਰੋਗ ਜਾਂ ਬਹੁਤ ਜ਼ਿਆਦਾ ਪੈ ਜਾਂਦਾ, ਪਰ ਸਾਡੇ ਬਾਈ ਬਿਲਕੁਲ ਹੀ ਨਹੀਂ ਸਮੱਸਿਆ ਆਉਂਦੀ।
ਹੂੰ ਕਟੋਲੀ ਰੋਗ ਹਾਂ ਬਹੁਤ ਪੈਂਦਾ।
ਨਾਲੇ ਨਹਿਰੀ ਪਾਣੀ ਬਹੁਤ ਲੱਗਦਾ। ਆਮ ਤੌਰ 'ਤੇ ਕਈ ਆਪਣੇ ਕਿਸਾਨ ਭਰਾ ਕਮੈਂਟ ਵੀ ਕਰਨਗੇ ਵੀ ਨਹਿਰੀ ਪਾਣੀ ਦੇ ਨਾਲ ਗਟੋਲੀ ਰੋਗ ਜ਼ਿਆਦਾ ਬਣਦਾ, ਪਰ ਜੇ ਆਪਾਂ ਬਾਈ ਚੰਗਾ ਫੰਗੀਸਾਈਡ ਕਰਾਂਗੇ ਤਾਂ ਮੈਨੂੰ ਨਹੀਂ ਲੱਗਦਾ ਵੀ ਸਮੱਸਿਆ ਆਊਗੀ ਇਹਦੀ।
ਹੂੰ ਹਾਂਜੀ।
ਆਮ ਤੌਰ 'ਤੇ ਆਪਾਂ ਕੀ ਕਰਦੇ ਹਾਂ ਬਾਈ, ਵਾਹਣ ਤਾਂ ਲੈ ਲੈਂਦੇ ਹਾਂ ਛੇ ਸੱਤ ਹਜ਼ਾਰ ਰੁਪਈਆ ਮਹਿੰਗਾ, ਅਤੇ ਜਦੋਂ ਸਪਰੇਅ ਦਾ ਟਾਈਮ ਆਉਂਦਾ ਉਦੋਂ ਆਪਾਂ ਕਿਰਸ ਕਰਨ ਲੱਗ ਜਾਂਦੇ ਹਾਂ, ਵੀ ਉਹ ਫਰਕ ਸਾਰਾ ਮੰਨ ਲਓ ਵੀ ਦੋ ਤਿੰਨ ਸੌ ਰੁਪਈਏ ਦਾ ਹੀ ਫਰਕ ਪੈਂਦਾ।
ਹੂੰ ਹੂੰ ਉਦੋਂ ਸਸਤੀ ਭਾਲਦੇ, ਸਹੀ ਗੱਲ ਹੈ ਜੀ। ਹੂੰ
ਉੱਥੇ ਜਦੋਂ ਆਪਾਂ ਕਿਰਸ ਕਰ ਜਾਂਦੇ ਤਾਂ ਉਹਦੇ ਨਾਲ ਝਾੜ ਵੀ ਘਟਦਾ ਬਾਈ, ਫਸਲ ਵੀ ਜਿਹੜੀ ਆਪਣੇ ਥੱਲੋਂ ਜੜ੍ਹ ਵੀ ਕਮਜ਼ੋਰ ਹੁੰਦੀ ਆ ਨਾ।
ਫਸਲ ਹਾਂ ਸਾਰੀ ਕਮਜ਼ੋਰ ਹੋ ਜਾਂਦੀ ਹੈ।
ਹਾਂਜੀ। ਅਤੇ
ਬਹੁਤ ਵਧੀਆ ਬਾਈ ਤੁਸੀਂ ਦੱਸਿਆ ਹਨਾ ਸਾਰਾ ਡਿਟੇਲ ਦੇ ਨਾਲ। ਤੇ ਜਿਵੇਂ ਬਾਈ ਤੁਸੀਂ ਦੱਸਤਾ ਵੀ ਅਸੀਂ ਤਿੰਨ ਗੱਟੇ ਰੇਹ ਦੇ ਪਾਉਣੇ ਆ, ਆਹ ਆਹ ਦਵਾਈਆਂ ਕਰਦੇ ਆ।
ਜੀ
ਆਪਣੇ ਆਮ ਹੀ ਹੁੰਦਾ ਪਿੰਡਾਂ ਦੇ ਵਿੱਚ ਕਿਸਾਨ ਆ ਜਿਹੜੇ ਝੋਨੇ ਵਾਲੇ ਇੱਕ ਦੂਜੇ ਦੀ ਰੀਸ ਕਰਦੇ ਆ ਹਨਾ।
ਜੀ।
ਜੇ ਤੁਹਾਡਾ ਝੋਨਾ ਚੰਗਾ ਹੈਗਾ, ਦੇਖ ਕੇ ਯਾਰ ਵੀ ਮੇਰਾ ਤਾਂ ਰੰਗ ਘੱਟ ਕਾਲਾ ਝੋਨੇ ਦਾ, ਇਹ ਆਪਾਂ ਹੋਰ ਗੱਟਾ ਪਾ ਦਈਏ ਹਨਾ। ਪਹਿਲਾਂ ਇਹ ਕੰਮ ਜ਼ਿਆਦਾ ਚੱਲਦਾ ਸੀ, ਹੁਣ ਥੋੜ੍ਹਾ ਘਟਿਆ ਹੈਗਾ।
ਜੀ ਜੀ
ਹੁਣ ਸਿਫਾਰਿਸ਼ ਕੀਤੀ ਹੋਈ ਯੂਰੀਆ ਹੀ ਖੇਤ ਦੇ ਵਿੱਚ ਆਪਾਂ ਪਾਉਣੇ ਆ। ਤੇ ਜਿਹੜਾ ਤੁਸੀਂ ਇਹ ਗੱਲ ਨੂੰ ਮੰਨਦੇ ਹੋ ਵੀ ਜ਼ਿਆਦਾ ਸਪਰੇਆਂ ਰੇਹਾਂ ਦੇ ਨਾਲ ਜਿਹੜਾ ਬਿਮਾਰੀ ਆਉਂਦੀ ਹੈ ਝੋਨੇ ਦੇ ਵਿੱਚ, ਜਿਵੇਂ ਯੂਰੀਆ ਕਰਕੇ ਕਹਿੰਦੇ ਆ ਵੀ ਹਲਦੀ ਰੋਗ ਆਉਂਦਾ ਹੈਗਾ, ਝੁਲਸ ਰੋਗ ਆਉਂਦਾ ਹੈਗਾ, ਹੋਪਰ ਦਾ ਜ਼ਿਆਦਾ ਅਟੈਕ ਹੁੰਦਾ, ਇੱਦਾਂ ਆਪਾਂ ਨੂੰ ਕਦੇ ਸਮੱਸਿਆ ਆਈ ਹੈ ਵੀ ਜੇ ਯੂਰੀਆ ਵੱਧ ਪੈ ਜੇ?
ਜੀ ਨਹੀਂ, ਯੂਰੀਆ ਬਈ ਵੱਧ ਪੈਣ ਨਾਲ ਜਿਹੜੀ ਗੋਭ ਵਾਲੀ ਸੁੰਡੀ ਵੀ ਬਣਦੀ ਆ, ਪੱਤਾ ਲਵੇਟ ਵੀ ਪੈਂਦੀ ਆ।
ਹਾਂ
ਉਹਦਾ ਕਾਰਨ ਕੀ ਆ ਬਈ, ਆਪਾਂ ਇਹ ਨਹੀਂ ਕਹਿੰਦੇ ਵੀ ਤੁਸੀਂ ਤਿੰਨ ਗੱਟੇ ਪਾਓ ਹਨਾ, ਕਈ ਆਪਣੇ ਦੇਖਿਆ ਆਪਾਂ ਚਾਰ ਚਾਰ ਗੱਟੇ ਵੀ ਆਪਣੇ ਕਿਸਾਨ ਭਰਾ ਪਾਉਂਦੇ ਆ, ਪਰ ਉਹਦਾ ਟਾਈਮ ਹੁੰਦਾ ਬਈ ਪੈਂਤੀ ਲੱਗਣ ਤੋਂ ਪੈਂਤੀ ਕੁ ਦਿਨਾਂ ਦੇ ਵਿੱਚ ਜਿਹੜੇ ਖੇਤੀਬਾੜੀ ਵਾਲੇ ਮਾਹਰ ਆ ਨਾ ਆਪਣੇ ਕੋਈ ਅਫਸਰ ਆ, ਉਹ ਵੀ ਇਹ ਸਿਫਾਰਿਸ਼ ਕਰਦੇ ਵੀ ਤੁਸੀਂ ਲਾਉਣ ਤੋਂ ਪੈਂਤੀ ਦਿਨਾਂ ਦੇ ਵਿੱਚ ਵਿੱਚ ਰੇਹ ਪੂਰੀ ਕਰ ਦਿਓ।
ਹੂੰ ਪਾ ਦਿੰਦੇ ਆ ਬਾਈ। ਹੂੰ ਹੂੰ
ਭਲਾ ਚਾਰ ਗੱਟੇ ਪਾਉਣੇ ਆ, ਜੇ ਤਿੰਨ ਪਾਉਣੇ ਆ, ਸਾਢੇ ਤਿੰਨ ਪਾਉਣੇ, ਜਿੰਨੇ ਵੀ ਪਾਉਣੇ ਆ।
ਹੂੰ
ਆਮ ਤੌਰ 'ਤੇ ਕੀ ਹੁੰਦਾ ਆਪਣੇ ਬਈ, ਤਿੰਨ ਗੱਟੇ ਆਪਣੇ ਪਾਤੇ, ਪੈਂਤੀ ਦਿਨ ਹੋ ਗਏ, ਉਦੋਂ ਬਾਅਦ ਆਪਾਂ ਨੂੰ ਐਂ ਲੱਗਦਾ ਵੀ ਯਾਰ ਉਹਦਾ ਝੋਨਾ ਬਾਹਲਾ ਚੰਗਾ ਜਾਂ ਆਪਣੇ ਕੱਦ ਘੱਟ ਆ, ਆਮ ਹੀ ਆਪਣੇ ਵਹਿਮ ਬਣ ਜਾਂਦਾ।
ਹੂੰ ਹੂੰ ਆ ਦੇਖ ਕੇ ਕਿਸੇ ਨੂੰ ਬਣ ਜਾਂਦਾ।
ਉਹ ਜਦੋਂ ਆਪਾਂ ਫਿਰ ਫਿਰ ਅੱਧਾ ਗੱਟਾ ਉੱਤੇ ਸਿੱਟ ਦਿੰਦੇ ਹਾਂ ਜਾਂ ਗੱਟਾ ਸਿੱਟ ਦਿੰਦੇ ਹਾਂ, ਉਹ ਕਿੱਥੇ ਕੋਈ ਵੀ ਟਾਈਮ ਹੁੰਦਾ ਬਈ ਆਪਾਂ ਨੂੰ ਮੰਨ ਲਓ ਵੀ ਤਿੰਨ ਰੋਟੀਆਂ ਖਾਣੀਆਂ, ਜੇ ਆਪਾਂ ਪੰਜ ਰੋਟੀਆਂ ਖਾਵਾਂਗੇ ਤਾਂ ਉਹ ਨੁਕਸਾਨ ਕਰੂਗੀ ਬਈ ਹੈ ਨਾ।
ਹੂੰ ਗੜਬੜ ਹੋਊਗੀ। ਹੂੰ
ਵੀ ਟਾਈਮ ਹੁੰਦਾ ਪੈਂਤੀ ਤੋਂ ਛੱਤੀ ਦਿਨਾਂ ਦਾ, ਲਾਸਟ ਪੈਂਤੀ, ਆਪਾਂ ਤਾਂ ਬਈ ਬੱਤੀ ਤੇਤੀ ਦਿਨਾਂ 'ਚ ਹੀ ਰੇਹ ਜਿਹੜੀ ਪੂਰੀ ਕਰ ਦਿੰਦੇ ਹਾਂ।
ਪੂਰੀ ਕਰ ਦਿੰਦੇ ਹੋ।
ਵੀ ਜਿੰਨੇ ਵੀ ਪਾਉਣੀ ਆ ਡੋਜ਼, ਆਪਾਂ ਇਹ ਨਹੀਂ ਕਹਿੰਦੇ ਵੀ ਤੁਸੀਂ ਤਿੰਨ ਗੱਟੇ ਪਾਓ, ਚਾਰ ਗੱਟੇ ਪਾਓ, ਸਾਢੇ ਤਿੰਨ, ਜਿੰਨੇ ਵਾਹਨ ਦਾ ਹਰੇਕ ਦਾ ਅਲੱਗ-ਅਲੱਗ ਹਿਸਾਬ ਹੁੰਦਾ ਨਾ, ਵੀ ਪੈਂਤੀ ਕੁ ਦਿਨਾਂ ਦੇ ਵਿੱਚ ਆਪਦੀ ਰੇਹ ਜਿਹੜੀ ਪੂਰੀ ਕਰ ਦਿਓ, ਅਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਸਮੱਸਿਆ ਆਊਗੀ ਆਪਣੇ ਕਿਸਾਨ ਭਰਾਵਾਂ ਨੂੰ।
ਹੂੰ ਰੇਹ ਆਪਦੀ ਪੂਰੀ ਕਰ ਦਿਓ। ਠੀਕ ਹੈ ਬਾਈ। ਬਾਈ ਜਿਵੇਂ ਮੁੱਕਦੀ ਗੱਲ ਹੁਣ ਆਪਾਂ ਕਰੀਏ ਵੀ ਹੁਣ ਤੱਕ ਜਿਹੜਾ ਪੂਸਾ ਚੁਤਾਲੀ ਨਾਲ ਕਿਸਾਨਾਂ ਦਾ ਰਿਸ਼ਤਾ ਬੜਾ ਵਧੀਆ ਰਿਹਾ ਹਨਾ, ਸ਼ੈਲਰਾਂ ਵਾਲੇ ਵੀ ਪਸੰਦ ਕਰਦੇ ਆ ਵੈਰਾਈਟੀ ਨੂੰ, ਝਾੜ ਵੀ ਜ਼ਿਆਦਾ ਹੈਗਾ, ਦਾਣਾ ਵੀ ਮੋਟਾ ਭਾਰਾ ਹੁੰਦਾ।
ਜੀ। ਜੀ।
ਅਤੇ ਸਰਕਾਰ ਜਿਵੇਂ ਹੁਣ ਕੋਸ਼ਿਸ਼ਾਂ ਕਰ ਰਹੀ ਹੈ ਵੀ ਘੱਟ ਸਮੇਂ 'ਚ ਪੱਕਣ ਵਾਲੀਆਂ ਕਿਸਮਾਂ ਨੂੰ ਆਪਾਂ ਲੈ ਕੇ ਆਈਏ, ਜਿਵੇਂ ਛੱਬੀ ਵੀ ਆਪਣੇ ਕਿਸਾਨ ਕਾਫੀ ਲਾਉਣ ਲੱਗ ਗਿਆ ਹੈ ਨਾ, ਜਾਂ ਪੰਦਰਾਂ ਸੌ ਨੌ ਦੀ ਗੱਲ ਕਰੀਏ, ਸਤਾਰਾਂ ਅਠਾਰਾਂ ਬਾਸਮਤੀ 'ਚ, ਅਤੇ ਪੂਸਾ ਚੁਤਾਲੀ ਝੋਨੇ ਦਾ ਆਉਣ ਵਾਲੇ ਸਮੇਂ ਦੇ ਵਿੱਚ ਭਵਿੱਖ ਹੈਗਾ ਜਿਹੜਾ ਉਹ ਡਾਵਾਂ ਡੋਲ ਲੱਗਦਾ ਆਪਾਂ ਨੂੰ ਹੈ ਨਾ, ਵੀ ਕਿਸਾਨ ਬੰਦ ਕਰ ਸਕਦੀ ਹੈ ਪੂਰਨ ਤੌਰ 'ਤੇ।
ਜੀ। ਜੀ। ਜੀ।
ਅਤੇ ਜੇ ਫਿਰ ਇਹ ਕਿਸਮ ਬੰਦ ਹੁੰਦੀ ਆ, ਜਾਂ ਤੁਸੀਂ ਇੱਕ ਕਿਸਾਨ ਦੇ ਤੌਰ 'ਤੇ ਜੇ ਆਪਾਂ ਗੱਲ ਕਰੀਏ, ਕੀ ਸੁਝਾਅ ਦੇਣਾ ਚਾਹੋਗੇ ਸਰਕਾਰ ਨੂੰ, ਖੇਤੀਬਾੜੀ ਮਹਿਕਮੇ ਨੂੰ, ਪੀ ਏ ਯੂ ਲੁਧਿਆਣਾ ਨੂੰ, ਵੀ ਜਿਹੜੀ ਇਸ ਕਿਸਮ ਨੂੰ ਬੰਦ ਕਰਨ ਦੀ ਬਜਾਏ ਕੀ ਜਿਹੜਾ ਬਦਲ ਇਸ ਵਿੱਚ ਕਰ ਸਕਦੇ ਆ, ਜਾਂ ਕੋਈ ਹੋਰ ਕਿਸਮ ਇੱਦਾਂ ਦੀ ਕੱਢੀ ਜਾਵੇ, ਕਿਉਂਕਿ ਜਿਹੜੇ ਤੁਹਾਡੇ ਵਰਗੇ ਕਿਸਾਨ ਆ, ਚੰਗੇ ਖੇਤ ਹੈਗੇ ਆ, ਚੰਗਾ ਪਾਣੀ ਆ, ਤਾਂ ਇਹ ਵੈਰਾਈਟੀ ਦੀ ਹੀ ਕਿਸਮ ਦੀ ਜਿਹੜੀ ਕਾਸ਼ਤ ਕਰਦੇ ਹੈਗੇ ਆ। ਤੁਸੀਂ ਸਰਕਾਰ ਨੂੰ ਕੀ ਸੁਝਾਅ ਦੇਣਾ ਚਾਹੋਗੇ?
ਸਰਕਾਰ ਨੂੰ ਤਾਂ ਸੁਝਾਅ ਆਪਾਂ ਇਹੀ ਕਹਾਂਗੇ ਬਈ, ਇੱਕ ਤਾਂ ਨਾ ਸਭ ਤੋਂ ਵੱਡੀ ਗੱਲ ਆ ਵੀ ਲੋਕਾਂ ਦਾ ਵਿਸ਼ਵਾਸ ਬੱਝਿਆ ਹੋਇਆ ਇੱਥੇ, ਕਿਉਂਕਿ ਇਹਦਾ ਜਿੰਨਾ ਮਰਜ਼ੀ ਮੌਸਮ ਖਰਾਬ ਹੋ ਜਾਏ, ਕੋਈ ਹਨੇਰੀ ਝੱਖੜ ਝੁੱਲਾ ਆਉਂਦਾ ਨਾ, ਇਹ ਐਵਰੇਜ ਹੀ ਬਣੀ ਵੀ ਜੇ ਆਪਣਾ ਨੱਬੇ ਨਹੀਂ ਤਾਂ ਪਚਾਸੀ ਮਣ 'ਚ ਤਾਂ ਔਸਤ ਆਪਣੀ ਪੈ ਜਾਊਗੀ।
ਹਾਂਜੀ। ਪੈਂਦੀ ਪੈਂਦੀ
ਹੁਣ ਆਪਾਂ ਦੇਖਦੇ ਹਾਂ ਵੀ ਅੱਸੀ ਬਿਆਸੀ ਹਜ਼ਾਰ ਰੁਪਈਆ ਬਈ ਠੇਕਾ ਹੋਇਆ ਪਿਆ ਹੈ ਨਾ, ਜੇ ਆਪਾਂ ਕੋਈ ਉਹੋ ਜਿਹੀ ਵੈਰਾਈਟੀ ਲਾ ਲਈ ਉਹ ਸੱਠ ਪੈਂਹਠ ਮਣ 'ਚ ਰਹਿ ਗਿਆ, ਉਹਦੇ 'ਚ ਕਿਸਾਨ ਵੀ ਕੀ ਕਰੂਗਾ?
ਹੂੰ ਹਾਂਜੀ। ਹੂੰ
ਕਿਸਾਨ ਦਾ ਦਿਲ ਨਹੀਂ ਕਰਦਾ ਬਈ ਵੀ ਧਰਤੀ ਥੱਲੋਂ ਪਾਣੀ ਮੁਕਾਈਏ ਆਪਾਂ ਹੈ ਨਾ, ਜਾਂ ਕੋਈ ਲੰਮੇ ਟਾਈਮ ਵਾਲੀ ਵੈਰਾਈਟੀ ਲਾਈਏ, ਪਰ ਉਹ ਮਜਬੂਰੀ ਬਣੀ ਪਈ ਆ।
ਹੂੰ
ਇੱਕ ਲੋਕਾਂ ਦਾ ਵਿਸ਼ਵਾਸ ਬਣਿਆ ਵਾ, ਕਿਉਂਕਿ ਇਹ ਇੰਨਾ ਲੰਮਾ ਸਮਾਂ ਹੋ ਗਿਆ ਬਈ ਆਪਣੇ ਕਿਸਾਨ ਭਰਾ ਲਾਉਂਦੇ ਆ ਨਾ, ਉਹਨਾਂ ਨੂੰ ਇਹ ਹੁੰਦਾ ਵੀ ਯਾਰ ਸਾਡਾ ਜੇ ਅਸੀਂ ਮੈਂ ਵਾਹਣ ਆਹ ਰੇਟ ਲਿਆ ਵੀ ਆਪਣਾ ਇੰਨੇ ਕੁ ਦਾ ਝੋਨਾ ਹੋ ਜਾਊਗਾ, ਇੰਨੇ ਦੀ ਆਪਣੀ ਕਣਕ ਹੋ ਜਾਊਗੀ, ਵੀ ਆਪਾਂ ਨੂੰ ਇੰਨੀ ਕੁ ਬਚਤ ਹੋ ਜਾਊਗੀ।
ਬੀਜਦੇ ਹਾਂ। ਹੂੰ ਹਾਂਜੀ।
ਸਰਕਾਰ ਨੂੰ ਬਈ ਆਪਾਂ ਤਾਂ ਇਹੀ ਮੈਸੇਜ ਦੇਵਾਂਗੇ ਵੀ ਜਾਂ ਤਾਂ ਕੋਈ ਰੇਟ ਵਧਾਇਆ ਜਾਵੇ, ਵੀ ਜੇ ਕੋਈ ਫਸਲ ਦਾ ਝਾੜ ਘਟਦਾ, ਕੋਈ ਹੋਰ ਵੈਰਾਈਟੀ ਜਿਵੇਂ ਕਹਿੰਦੀ ਹੈ ਸਰਕਾਰ।
ਹਾਂਜੀ। ਜਿਹੜੀ ਝਾੜ ਵਾਲੀ ਕਮੀ ਉਹ ਕਵਰ ਹੋ ਜੇ।
ਆਮ ਤੌਰ 'ਤੇ ਹੁਣ ਕੀ ਆ ਬਈ, ਆਪਣੇ ਪੰਜਾਬ ਸਰਕਾਰ ਨੇ ਜਿਹੜੀ ਸਿਫਾਰਿਸ਼ ਕੀਤੀ ਆ ਵੀ ਛੱਬੀ ਲਾਓ ਤੁਸੀਂ, ਛੱਬੀ ਜੇ ਆਪਾਂ ਗੇਤਾ ਲਾਉਂਦੇ ਉਹ ਝਾੜ ਨਹੀਂ ਦਿੰਦਾ ਬਈ, ਤਕਰੀਬਨ ਉਹ ਸੱਠ ਪੈਂਹਠ ਸੱਤਰ ਮਣ ਔਸਤ ਲਾਸਟ ਪੈਂਦੀ ਆ।
ਹੂੰ। ਨਹੀਂ ਦਿੰਦਾ।
ਅਤੇ ਜੇ ਆਪਾਂ ਲੇਟ ਲਾਉਂਦੇ ਆ ਬਈ ਤਾਂ ਉਹਦੇ 'ਚੋਂ ਸੈੱਲ ਨਹੀਂ ਜਾਂਦੀ, ਫਿਰ ਉੱਥੇ ਦਸ ਦਸ ਅੱਠ ਅੱਠ ਕਿੱਲੋ ਕਾਟ 'ਤੇ।
ਹਾਂਜੀ। ਹੂੰ।
ਪਿਛਲੀ ਵਾਰੀ ਇੱਕ ਬੰਦਾ ਕੋਈ ਆਪਣੇ ਕੋਲੇ ਗੱਲ ਕਰ ਰਿਹਾ ਸੀ, ਉਹ ਕਹਿੰਦਾ ਮੈਂ ਚੌਦਾਂ ਕਿੱਲੋ ਕਾਟ 'ਤੇ ਦਿੱਤਾ ਬਾਈ ਛੱਬੀ। ਹੁਣ ਉੱਥੇ ਕਿਸਾਨ ਭਰਾ ਦੱਸੋ ਹਾਂ ਕੀ ਕਰੂਗਾ।
ਕੁਆਂਟਲ ਦੀ। ਹੂੰ, ਲੇਟ ਬਹੁਤ ਜਾਂਦਾ ਜਿਹੜਾ ਹੁਣ ਲੱਗੀ ਜਾਂਦਾ ਛੱਬੀ, ਇਹ ਲੇਟ ਹੀ ਜਾਊਗਾ।
ਹੁਣ ਬਾਈ ਲੇਟ ਤਾਂ ਹੈਗਾ, ਫਿਰ ਉਹ ਰੌਲਾ ਉਦੋਂ ਨੂੰ ਸੈੱਲ ਨਹੀਂ ਜਾਣੀ ਉਹਦੇ 'ਚੋਂ, ਅਤੇ ਜੇ ਕਾਟ 'ਤੇ ਦੇਊਗਾ ਫਿਰ ਕਿਸਾਨ ਦੇ ਪੱਲੇ ਨਹੀਂ ਕੁਛ ਪੈਂਦਾ।
ਹੂੰ।
ਸਰਕਾਰ ਕਹਿ ਰਹੀ ਆ ਵੀ ਤੁਸੀਂ ਛੱਬੀ ਲਾਓ, ਪਰ
ਇਹ ਤਾਂ ਸਿੱਧੀ ਜਿਹੀ ਗੱਲ ਆ ਬਈ, ਜਿਹੜੀ ਕਿਸਮ ਵੱਧ ਸਮਾਂ ਲਊਗੀ ਪੱਕਣ ਤੇ ਉਹ ਝਾੜ ਤਾਂ ਜ਼ਿਆਦਾ ਦੇਊਗੀ ਹਨਾ, ਜਿੰਨਾ ਸ਼ੋਰਟ ਡਿਊਰੇਸ਼ਨ ਆ।
ਜੀ ਝਾੜ ਜ਼ਿਆਦਾ ਦੇਊਗੀ ਬਾਈ।
ਕਈ ਥਾਈਂ ਤੇ ਆ ਦੇਖਿਆ ਆਪਾਂ ਛੱਬੀ ਦਾ ਵੀ ਨੱਬੇ ਪਚਾਨਵੇਂ ਮਣ ਝਾੜ ਆਇਆ ਹੈਗਾ, ਪਰ ਉਹ ਏਰੀਏ ਦਾ ਹਿਸਾਬ ਆ ਜਾਂ ਮੌਸਮ ਕਿਵੇਂ ਦਾ ਰਹਿੰਦਾ ਪੱਕਣ ਸਮੇਂ ਹਨਾ।
ਹੂੰ ਏਰੀਏ ਦਾ। ਬਾਕੀ ਸਰਕਾਰ ਬਈ ਹੋਰ ਕਿਸੇ ਜ਼ਰੂਰੀ ਨਹੀਂ ਆਪਣਾ ਕੋਈ ਵੀ ਇਹਦੇ ਆਪਾਂ ਝੋਨੇ ਦੀ ਖੇਤੀ ਕਰਨੀ ਹੈ ਨਾ, ਬਾਕੀ ਫਸਲਾਂ 'ਤੇ ਐਮ ਐਸ ਪੀ ਦੇਵੇ ਆਪਾਂ ਨੂੰ ਸਰਕਾਰ।
ਹੂੰ।
ਕਿਸਾਨ ਤਾਂ ਬਈ ਤਿਆਰ ਬੈਠਾ ਕੋਈ ਮਰਜ਼ੀ, ਕਿਉਂਕਿ ਆਪਣੀ ਪੰਜਾਬ ਦੀ ਧਰਤੀ ਇਹੋ ਜਿਹੀ ਆ, ਇੱਥੇ ਤਾਂ ਬੰਦਾ ਹਰਾ ਹੋ ਜਾਂਦਾ ਬਈ ਹੈ ਨਾ, ਫਸਲ ਨੇ ਤਾਂ ਹੋਣਾ ਹੀ ਹੋਣਾ।
ਹੋ ਜਾਂਦਾ ਬਿਲਕੁਲ।
ਵੀ ਜੇ ਆਪਾਂ ਨੂੰ ਕੋਈ ਸਰਕਾਰ ਕਵੇ ਵੀ ਆਹ ਅਸੀਂ ਸਬਸਿਡੀ ਦੇ, ਕੋਈ ਸਬਸਿਡੀ ਦਿੰਦੇ ਹਾਂ, ਬੀਜ 'ਤੇ ਸਬਸਿਡੀ ਦਿੰਦੇ ਹਾਂ, ਜਾਂ ਕੋਈ ਤੁਹਾਡੀ ਸਾਂਭ ਸੰਭਾਲ 'ਤੇ ਜਿਹੜਾ ਖਰਚਾ ਉਹ ਅਸੀਂ ਝੱਲਦੇ ਹਾਂ, ਐਮ ਐਸ ਪੀ ਪੱਕੀ ਗਰੰਟੀ ਮੁੱਲ 'ਤੇ ਚੱਕੇ ਸਰਕਾਰ ਕੋਈ ਆਪਣੇ ਨਾਲ ਕਰਕੇ ਹੈ ਨਾ ਕੰਟਰੈਕਟ, ਫਿਰ ਆਪਾਂ ਨੇ ਕਿਸਾਨ ਭਰਾ ਬਈ ਆਟੋਮੈਟਿਕ ਹੀ ਸੋਚੂਗਾ ਕੋਈ ਹੋਰ ਜਿਹੜੀ ਵੈਰਾਈਟੀ ਆ ਨਾ, ਕੋਈ ਮੂੰਗੀ 'ਤੇ ਆ ਜਾਂ ਕੋਈ ਹੋਰ ਮੱਕੀ 'ਤੇ।
ਹੂੰ। ਹਾਂ, ਫਿਰ ਕਿਸਾਨ ਵੀ ਸੋਚੂਗਾ। ਹੂੰ। ਹੂੰ।
ਕਿਸਾਨ ਤਾਂ ਤਿਆਰ ਬੈਠਾ ਬਈ, ਕਿਸਾਨ ਦੀ ਹੁਣ ਮਜਬੂਰੀ ਬਣੀ ਬੈਠ ਪਈ ਆ ਕਣਕ ਝੋਨਾ ਲਾਉਣਾ।
ਜਿਵੇਂ ਬਈ ਇਹਦਾ ਚੁਤਾਲੀ ਦਾ ਜਿਹੜਾ ਪਰਾਲ ਬਹੁਤ ਹੁੰਦਾ ਹਨਾ, ਤੇ ਜਿੰਨਾ ਪਰਾਲ ਜ਼ਿਆਦਾ ਹੋਊਗਾ ਧਰਤੀ ਦੇ ਵਿੱਚੋਂ ਤਾਕਤ ਵੀ ਵੱਧ ਖਿੱਚਦਾ ਝੋਨਾ।
ਜੀ ਬਈ ਜੀ।
ਅੱਗੇ ਜਿਹੜੀ ਕਣਕ ਦੀ ਫਸਲ ਹੁੰਦੀ ਆ ਉਹਦਾ ਫਿਰ ਝਾੜ ਕਿਵੇਂ ਰਹਿੰਦਾ ਆਪਣੇ?
ਕਣਕ ਦਾ ਬਈ ਝਾੜ ਵਧੀਆ ਰਹਿੰਦਾ ਇਹਦਾ। ਅਸੀਂ ਐਂ ਕਰਦੇ ਹੁੰਦੇ ਵੀ ਜਦੋਂ ਲਾਸਟ ਪਾਣੀ ਲਾਉਣਾ ਉਦੋਂ ਪੂਰਾ ਭਰ ਕੇ ਪਾਣੀ ਲਾ ਦਿੰਦੇ ਹਾਂ।
ਹੂੰ। ਅੱਛਾ।
ਉਸੇ ਗੱਲ 'ਤੇ ਜਿਹੜੀ ਕਣਕ ਜੇ ਆਪਾਂ ਜ਼ੀਰੋ ਡਰਿੱਲ ਨਾਲ ਬੀਜਣੀ ਆ, ਜ਼ੀਰੋ ਡਰਿੱਲ ਨਾਲ ਵੀ ਬੀਜੀ ਜਾਂਦੀ ਆ, ਅਤੇ ਜੇ ਵਾਹ ਕੇ ਬੀਜਣੀ ਆ ਤਾਂ ਵਾਹ ਕੇ ਵੀ ਬੀਜੀ ਜਾਂਦੀ ਆ।
ਹੂੰ।
ਕਿਉਂਕਿ ਆਪਣੇ ਬਈ ਇਹ ਆਮ ਤੌਰ 'ਤੇ ਸਮੱਸਿਆ ਆਉਂਦੀ ਹੈ ਜਿੱਥੇ ਰੇਤਲੇ ਵਾਹਣ ਆ ਨਾ, ਰਸੀਲੇ ਵਾਹਣ, ਸਾਡੇ ਕੋਰ ਵਾਲੇ ਵਾਹਣ ਆ, ਸਾਡੇ ਤਕਰੀਬਨ ਜੇ ਅੱਜ ਪਾਣੀ ਲਾਇਆ ਜਦੋਂ ਝੋਨਾ ਵੱਢਦੇ ਹਾਂ, ਮਹੀਨੇ ਬਾਅਦ ਵੀ ਅਸੀਂ ਕਣਕ ਬੀਜ ਸਕਦੇ ਹਾਂ ਉਸੇ ਗਿੱਲ 'ਤੇ, ਤਾਂ ਕਰਕੇ ਸਾਨੂੰ ਕੋਈ ਸਮੱਸਿਆ ਨਹੀਂ ਆਉਂਦੀ।
ਹਾਂਜੀ ਹਾਂਜੀ। ਹੂੰ। ਠੀਕ ਹੈ ਜੀ। ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਹਨਾ, ਤੁਸੀਂ ਆਪਦੇ ਸੁਝਾਅ ਦਿੱਤੇ। ਤੇ ਦੋਸਤੋ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਪੂਸਾ ਚੁਤਾਲੀ ਜਿਹੜੇ ਕਿਸਾਨ ਬਿਜਾਈ ਕਰਦੇ ਹੈਗੇ ਆ ਜਾਂ ਜਿਨ੍ਹਾਂ ਨੇ ਇਸ ਵੈਰਾਈਟੀ ਦਾ ਜਿਹੜਾ ਬਦਲ ਲੱਭ ਲਿਆ ਹੈਗਾ, ਕਿਉਂਕਿ ਕਿਸਾਨ ਨੂੰ ਜਿਹੜਾ ਝਾੜ ਚਾਹੀਦਾ ਹੈਗਾ। ਭਾਵੇਂ ਅਸੀਂ ਵਾਤਾਵਰਨ ਬਾਰੇ ਵੀ ਸੋਚਦੇ ਹਾਂ, ਪਾਣੀ ਬਚਾਉਣ ਦੀਆਂ ਵੀ ਗੱਲਾਂ ਕਰਦੇ ਹਾਂ ਹਨਾ, ਕਿਸਾਨ ਨੂੰ ਵੀ ਫਿਕਰ ਹੈਗਾ, ਕਿਉਂਕਿ ਜੇ ਪਾਣੀ ਧਰਤੀ 'ਚੋਂ ਖਤਮ ਹੋਊਗਾ ਤਾਂ ਉਹਦਾ ਸਭ ਤੋਂ ਜ਼ਿਆਦਾ ਨੁਕਸਾਨ ਖੇਤਾਂ ਵਾਲੇ ਕਿਸਾਨਾਂ ਨੂੰ ਹੋਊਗਾ। ਤੇ ਕਿਸਾਨ ਨੂੰ ਝਾੜ ਚਾਹੀਦਾ, ਤੇ ਜਿਹੜੀ ਵੀ ਵੈਰਾਈਟੀ ਉਹਨੂੰ ਝਾੜ ਦਿੰਦੀ ਹੈਗੀ ਆ, ਕਿਸਾਨ ਦੇਖਦਾ ਪਰਖਦਾ ਹੈਗਾ, ਤਾਂ ਲਾਜ਼ਮੀ ਗੱਲ ਆ ਵੀ ਕਿਸਾਨ ਉਹਨੂੰ ਬੀਜਦਾ। ਜਿਵੇਂ ਆਪਾਂ ਛੱਬੀ ਝੋਨਾ ਦੇਖ ਰਹੇ ਹਾਂ, ਬਹੁਤ ਜਿਹੜੀ ਇਹਦੀ ਬਜਾਨ ਦਾ ਪੰਜਾਬ ਦੇ ਵਿੱਚ, ਹੋਣ ਲੱਗ ਗਈ ਹੈਗੀ ਆ। ਤੁਸੀਂ ਸਾਰੇ ਆਪਣੇ ਸੁਝਾਅ ਦਿਓ, ਪੂਸਾ ਚੁਤਾਲੀ ਦਾ ਜਿਹੜਾ ਬਦਲਾ ਉਹ ਆਪਾਂ ਕਿਵੇਂ ਕਰ ਸਕਦੇ ਹਾਂ। ਜੋਤ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਾਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਦੋਸਤੋ ਜਿਨ੍ਹਾਂ ਨੇ ਵੀਡੀਓ ਨੂੰ ਪੂਰਾ ਦੇਖਿਆ। ਸਤਿ ਸ੍ਰੀ ਅਕਾਲ ਜੀ।